ਮੈਨੂੰ ਉਹ ਦਿਨ ਯਾਦ ਨੇ ਜਦ ਖਾਨਾ ਸਾਹਿਬ ਦੇ ਨਾਲ ਹਰ ਪਿੰਡ 'ਚ ਕਈ ਵਾਰੀ ਸਾਡੇ ਸੰਗਤ ਦਰਸ਼ਨ ਹੁੰਦੇ ਸੀ। ਇੱਕ ਪੜ੍ਹੇ ਲਿਖੇ ਅਫਸਰ, ਪਰਿਵਾਰਕ ਮੈਂਬਰ ਨੂੰ ਇਸ ਇਲਾਕੇ ਦਾ ਸੇਵਾ ਇਸ ਕਰਕੇ ਦਿੱਤੀ ਸੀ ਕਿਉਂਕਿ ਬਾਦਲ ਸਾਹਿਬ ਦੇ ਰਿਸ਼ਤੇਦਾਰ ਹੋਣ ਦੇ ਨਾਤੇ, ਪੜ੍ਹੇ ਲਿਖੇ ਹੋਣ ਦੇ ਨਾਤੇ ਆਪਾਂ ਇਸ ਇਲਾਕੇ ਵਿੱਚ ਵੱਧ ਸੇਵਾ ਕਰ ਸਕੀਏ, ਵਿਕਾਸ ਕਰ ਸਕੀਏ। ਤਾਂ ਮੈਨੂੰ ਮਾਣ ਹੈ ਜੇ ਤੁਹਾਡੇ ਮੋਗਿਆਂ ਦੇ ਉੱਤੇ ਮੋਟਰਾਂ ਲਾਈਆਂ, ਇਹ ਖਾਨਾ ਸਾਹਿਬ ਦੀ ਵਿਜ਼ਨ ਸੀ ਜਿੱਥੇ ਪੰਜਾਬ ਦੇ ਕਿਤੇ ਨਹੀਂ ਹੋ ਸਕਦਾ, ਕਿਵੇਂ ਕਰਨਾ, ਤੁਹਾਡਾ ਪਾਣੀ ਕਿਵੇਂ ਪੂਰੇ ਕਰਨਾ, ਪਰ ਰਲ ਮਿਲ ਕੇ ਸਾਡੀ ਸਰਕਾਰ ਨੇ ਤੁਹਾਡੀ ਆ ਸੇਵਾ ਕੀਤੀ। ਚਲੋ ਹਾਲਾਤ ਇਹੋ ਜਿਹੇ ਹੋਏ, ਲੋਕਾਂ ਦੀ ਮੰਗ ਸੀਗੀ, ਨਵਾਂ ਉਮੀਦਵਾਰ ਆਇਆ, ਲੇਕਿਨ ਮੈਨੂੰ ਅਫਸੋਸ ਕਿ ਉਸ ਉਮੀਦਵਾਰ ਨੇ ਜਿੱਥੇ ਮੈਨੂੰ ਐਮਪੀ ਦੀ ਗ੍ਰਾਂਟ ਤੱਕ ਨਹੀਂ ਲਗਾਉਣ ਦਿੱਤੀ, ਕਿਸੇ ਦੇ ਸੁੱਖ ਵਿੱਚ ਉਹਨਾਂ ਦਾ ਦੁੱਖ ਵੀ ਨਹੀਂ, ਸੁੱਖ ਜਾਂ ਦੁੱਖ ਵਿੱਚ ਸਾਂਝ ਤੱਕ ਨਹੀਂ ਪਾਉਣ ਦਿੱਤੀ, ਤੇ ਆਪ ਇਲੈਕਸ਼ਨ ਇੱਥੋਂ ਲੜ ਕੇ ਭਾਵੇਂ ਬੱਤੀ ਹਜ਼ਾਰ ਵੋਟ ਲੈ ਗਿਆ, ਮੁੜ ਕੇ ਚੰਡੀਗੜ੍ਹੋਂ ਵਾਪਸ ਆ ਕੇ ਵਰਕਰਾਂ ਦਾ ਧੰਨਵਾਦ ਕਰਨ ਲਈ ਨਹੀਂ ਸਮਝਿਆ। ਅੱਜ ਆਪਣਾ ਫੋਨ ਨੰਬਰ ਸਾਰੇ ਹਲਕੇ 'ਚ ਕਹਿੰਦਾ ਮੇਰਾ ਫੋਨ ਮੇਰੇ ਨਾਲ ਰਹਿੰਦਾ, ਜਦੋਂ ਮਰਜ਼ੀ ਮੈਨੂੰ ਫੋਨ ਕਰ ਲਓ। ਤਾਂ ਤੁਸੀਂ ਤਾਂ ਗਵਾਹ ਕਿ ਫੋਨ ਛੱਡੋ, ਕੀ ਤੁਹਾਡਾ ਚੱਕਦਾ ਸੀ, ਘਰ ਦੇ ਅੰਦਰ ਤੁਹਾਡੇ ਨੇੜੇ ਤੱਕ ਨਹੀਂ ਕਿਤੇ ਲੱਗਿਆ। ਜਿਹਦੇ ਕਰਕੇ ਪਹਿਲੀ ਵਾਰੀ ਮੈਂ ਤਾਂ ਇਤਿਹਾਸ 'ਚ ਦੇਖਿਆ ਹੈ ਜਿੱਥੇ ਹਲਕੇ ਦੇ ਮੋਤਵਾਰ ਪੰਜ ਸੌ ਬੰਦੇ, ਹਰ ਪਿੰਡ ਦੇ ਬੰਦੇ, ਮੈਂ ਤਾਂ ਇੱਥੇ ਨਹੀਂ, ਮੈਂ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਸੀ, ਜਾ ਕੇ ਸੁਖਬੀਰ ਜੀ ਦੇ ਬੂਹੇ ਸਾਹਮਣੇ ਧਰਨਾ ਮਾਰਿਆ ਕਿ ਅੱਜ ਅਸੀਂ ਮੁੜ ਕੇ ਨਹੀਂ ਜਾਵਾਂਗੇ, ਸੁਖਬੀਰ ਜੀ ਫੈਸਲਾ ਲੈਣਾ ਪਊਗਾ, ਜਾਂ ਇਹਨੂੰ ਕੱਢੋ ਜਾਂ ਸਾਨੂੰ ਸਾਰਿਆਂ ਨੂੰ ਕੱਢ ਦਿਓ। ਤੇ ਮੈਂ ਧੰਨਵਾਦ ਕਰਦੀ ਹਾਂ ਉਹਨਾਂ ਦਾ, ਵਰਕਰਾਂ ਦਾ, ਜਿਨ੍ਹਾਂ ਨੇ ਆਪ ਦੇ ਮਨ ਦੀ ਭਾਵਨਾਵਾਂ ਸਾਹਮਣੇ ਰੱਖ ਕੇ ਤੇ ਪ੍ਰਧਾਨ ਸਾਹਿਬ ਨੇ ਫੈਸਲਾ ਲਿੱਤਾ ਤੇ ਅੱਜ ਤੁਹਾਡੇ ਸਾਰਿਆਂ ਦਾ ਖਹਿੜਾ ਛੱਡਿਆ ਛੱਡਿਆ ਗਿਆ। ਤੇ ਇੱਕ ਵਾਰ ਫੇਰ ਜਿਹੜੀ ਇਹ ਪਰਿਵਾਰ ਦੇ ਵਿੱਚ ਤੁਹਾਡੇ ਤੇ ਸਾਡੇ ਵਿੱਚ ਜਿਹੜੀ ਦੂਰੀਆਂ ਬਣਾ ਦਿੱਤੀਆਂ ਸੀਗੀਆਂ, ਇਹ ਦੂਰੀਆਂ ਹਮੇਸ਼ਾ ਵਾਸਤੇ ਦੂਰ ਹੋਈਆਂ। ਆ ਕੇ ਪਰਿਵਾਰ ਨੇ ਇੱਥੇ ਸਾਡੀ ਪਾਰਟੀ ਨੇ ਆਪਣੇ ਦਫ਼ਤਰ ਖੋਲੇ ਨੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਇਆ ਕਿ ਇਸ ਹਲਕੇ ਨੂੰ ਪਰਿਵਾਰ ਖੁਦ ਦੇਖੂਗਾ। ਤੇ ਮੈਂ ਅੱਜ ਰਵੀਪ੍ਰੀਤ ਜੀ ਤੁਹਾਨੂੰ ਆ ਬੇਨਤੀ ਕਰਦੀ ਹਾਂ, ਇਸ ਹਲਕੇ ਦੇ ਲੋਕੀ ਗੁੱਟਾਂ 'ਚ ਵੰਡੇ ਹੋਏ ਨੇ। ਮੈਨੂੰ ਆ ਕੇ ਕਹਿੰਦੇ ਸੀ ਅਸੀਂ ਅਕਾਲੀ ਦਲ ਦੇ ਨਾਲ ਜੁੜੇ ਹਾਂ, ਸਾਡੀ ਰੂਹ ਅਕਾਲੀ ਦਲ ਦੀ ਹੈ, ਸਾਡੇ ਖੂਨ 'ਚ ਅਕਾਲੀ ਦਲ, ਸਾਡੇ ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਦੇ ਨਾਲ ਜੁੜੇ ਹਾਂ। ਕਦੇ ਸਾਨੂੰ ਕੋਈ ਕਿਸੇ ਦੇ ਨਾਲ ਜੋੜ ਦਿੰਦਾ, ਕਦੇ ਆਹ ਗੁੱਟ, ਕਦੇ ਉਹ ਗੁੱਟ। ਤੇ ਮੈਂ ਇਹਨਾਂ ਨੂੰ ਕਿਹਾ ਸੀ ਕੋਈ ਗੁੱਟ ਨਹੀਂ, ਇੱਕ ਗੁੱਟ ਹੋਊਗਾ, ਉਹ ਤਕੜੀ ਦਾ ਗੁੱਟ ਹੋਊਗਾ, ਸ਼੍ਰੋਮਣੀ ਅਕਾਲੀ ਦਲ ਦਾ ਗੁੱਟ ਹੋਊਗਾ। ਅੱਜ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਵੀ ਭਾਜਪਾ ਦਾ ਗੁੱਟ ਛੱਡ ਕੇ ਉਹਨੂੰ ਭੰਗ ਕਰਕੇ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹੋ। ਆਓ ਛੋਟੇ ਵੀਰ ਇਕੱਠੇ ਹੋ ਕੇ ਇਹ ਗੁੱਟਬਾਜ਼ੀ ਨੂੰ ਖਤਮ ਕਰਕੇ ਇਸ ਮਹਾਨ ਤਖਤ ਦੀ ਧਰਤੀ 'ਤੇ, ਪੰਥਕ ਧਰਤੀ 'ਚ ਇਹ ਪੰਥ ਦਾ ਝੰਡਾ ਇਹੋ ਜਿਹਾ ਮਜ਼ਬੂਤ ਕਰੀਏ ਤੇ ਨਾ ਕੋਈ ਚੁਰਾਸੀ ਦੇ ਕਤਲੇਆਮ ਕਰਨ ਵਾਲੇ, ਢਹਿ ਢੇਰੀ ਅਕਾਲ ਸਾਹਿਬ ਨੂੰ ਕਰਨ ਵਾਲੇ ਸੁਪਨਾ ਵੀ ਨਾ ਦੇਖ ਸਕਣ। ਝਾੜੂ ਤਾਂ ਛੱਡੋ, ਜਿਹਦੇ ਹੱਥ 'ਚ ਗੁਰੂ ਸਾਹਿਬ ਨੇ ਤਲਵਾਰਾਂ ਫੜਾਈਆਂ ਨੇ, ਇਹ ਝਾੜੂ ਨੂੰ ਵੀ ਕੱਢ ਕੇ ਇੱਥੇ ਤਕੜੀ ਤਕੜੀ ਕਰਕੇ ਪੰਥ ਦੀ ਝੰਡਾ ਬੁਲੰਦ ਰੱਖੀਏ।
ਅੱਜ ਮੈਂ ਸਮੂਹ ਹਲਕਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ। ਜਿੰਨੀ ਦਿੱਲੀ ਦੀ ਪਾਰਟੀਆਂ ਨੇ, ਉਹ ਸਾਡਾ ਪਾਣੀ ਖੋਹਣ ਵਾਸਤੇ ਬੈਠੀਆਂ ਹੋਈਆਂ ਨੇ। ਜਿੱਥੇ ਕਾਂਗਰਸ ਨੇ ਐਸਵਾਈਐਲ ਦੀ ਨਹਿਰ ਵਾਸਤੇ ਪੂਰਾ ਜ਼ੋਰ ਲਾਇਆ, ਸਦੀਆਂ ਪਹਿਲੇ ਲੱਗੇ ਹੋਏ ਨੇ ਕਿ ਐਸਵਾਈਐਲ ਦੀ ਨਹਿਰ ਬਣਾਈ ਜਾਏ, ਉੱਥੇ ਆ ਝਾੜੂ ਪਾਰਟੀ ਜਿਹਨੇ ਰਾਜਸਥਾਨ ਨੂੰ ਵੱਧ ਪਾਣੀ ਦਿੱਤਾ ਤੇ ਜਾ ਕੇ ਗਾਰੰਟੀਆਂ ਹਰਿਆਣੇ 'ਚ ਦਿੰਦੇ ਨੇ, ਬਣਾ ਦਿਓ ਸਰਕਾਰ, ਇੱਥੇ ਪੰਜਾਬ ਦਾ ਪਾਣੀ ਤੁਹਾਡੇ ਇੱਕ ਇੱਕ ਪਿੰਡ ਤਾਈਂ ਲੈ ਕੇ ਜਾਵਾਂਗੇ। ਤੇ ਆ ਭਾਜਪਾ ਦੀ ਸਰਕਾਰ ਕਹਿੰਦੀ ਹੈ ਐਸਵਾਈਐਲ ਦੀ ਨਹਿਰ ਬਣਾਓ, ਹਰਿਆਣੇ ਨੂੰ ਵੀ ਪਾਣੀ ਦਿਓ, ਰਾਜਸਥਾਨ ਨੂੰ ਵੀ ਪਾਣੀ ਦਿਓ। ਸਾਡਾ ਬੀਬੀਐਮਜੀ ਦਾ ਬੋਰਡ ਦਾ ਇੱਕ ਬੰਦਾ ਨੁਮਾਇੰਦਾ ਹੁੰਦਾ, ਉਹਨੂੰ ਵੀ ਚੱਕ ਕੇ ਬਾਹਰ ਕੱਢਤਾ। ਤੇ ਹੁਣ ਸਾਡਾ ਮੁੱਖ ਮੰਤਰੀ ਕਹਿੰਦਾ ਸਾਡੇ ਪਾਣੀ ਦਾ ਵੇਰਵਾ ਕਰ ਲਿਓ, ਜੇ ਪਾਣੀ ਵਾਧੇ ਤਾਂ ਫਿਰ ਦੇਖ ਲੈਣਾ ਕੀ ਕਰਨਾ ਹੈ। ਇੰਨੀ ਵੱਡੀ ਚੁਣੌਤੀ, ਜਿੱਥੇ ਪਾਣੀ ਤੋਂ ਬਿਨਾ ਤੁਹਾਡਾ ਇਲਾਕਾ, ਟੇਲਾਂ ਦੇ ਪਿੰਡ ਤੁਹਾਡੇ, ਇਹੋ ਜਿਹੇ ਪਿੰਡ, ਨੰਗਲਾ ਪਿੰਡ, ਜਿੱਥੇ ਬੀਬੀਆਂ ਨੇ ਆ ਕੇ ਮੈਨੂੰ ਦੋ ਹਜ਼ਾਰ ਨੌ ਚ ਕਿਹਾ ਕਿ ਪੈਂਤੀ ਪੈਂਤੀ ਸਾਲ ਤੋਂ ਅਸੀਂ ਪਾਣੀ ਨਹੀਂ ਦੇਖਿਆ, ਸਾਡੇ ਪਿੰਡਾਂ 'ਚ ਰਿਸ਼ਤੇ ਨਹੀਂ ਹੁੰਦੇ। ਉਸ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਪਿਛਲੇ ਦਸ ਸਾਲਾਂ ਜਦ ਸਾਡੀ ਸਰਕਾਰ ਸੀ, ਦਿਨ ਰਾਤ ਮਿਹਨਤ ਕਰਕੇ ਉਹ ਪਾਣੀ ਨੂੰ ਪੂਰਾ ਕਰਨ ਦਾ ਅਸੀਂ ਕੰਮ ਕੀਤਾ ਸੀ। ਸੋਚੋ, ਜੇ ਇਹ ਪਾਣੀ ਚਲੇ ਜਾਏ ਨਾਲ ਦੇ ਸੂਬਿਆਂ, ਜਿਹੜੇ ਆ ਤਿੰਨੋਂ ਪਾਰਟੀਆਂ ਲੱਗੀਆਂ ਹੋਈਆਂ ਨੇ, ਪੂਰਾ ਜ਼ੋਰ, ਕੇਂਦਰ ਦਾ ਜ਼ੋਰ, ਸੂਬੇ ਦੀ ਸਰਕਾਰ ਦਾ ਜ਼ੋਰ, ਕੇਜਰੀਵਾਲ ਦਾ ਜ਼ੋਰ, ਕਾਂਗਰਸ ਦਾ ਜ਼ੋਰ, ਜੇ ਪਾਣੀ ਚਲੇ ਜਾਏ ਤੇ ਪੰਜਾਬ ਖਤਮ ਹੋ ਜਾਊਗਾ। ਜਦ ਖੇਤਾਂ 'ਚ ਦਾਣੇ ਨਹੀਂ ਉੱਗਣਗੇ, ਘਰਾਂ 'ਚ ਪੀਣ ਦਾ ਪਾਣੀ ਨਹੀਂ ਹੋਗਾ, ਤੇ ਰਾਜਸਥਾਨ ਤੇ ਸਾਡੇ ਵਿੱਚ ਫਰਕ ਕੀ ਰਹਿ ਜਾਊਗਾ? ਆ ਲੜਾਈ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜ ਕੇ ਲੜ ਰਹੀ। ਜਿਹੜੇ ਬਾਦਲ ਸਾਹਿਬ ਨੇ ਐਸਵਾਈਐਲ ਦੀ ਜ਼ਮੀਨਾਂ ਕਿਸਾਨਾਂ ਨੂੰ ਵਾਪਸ ਕਰਤੀਆਂ, ਕਹਿੰਦੇ ਕਦੇ ਨਹਿਰ ਨਹੀਂ ਬਣੂਗੀ, ਇੱਕ ਟੁਪਕਾ ਪਾਣੀ ਬਾਹਰ ਨਹੀਂ ਜਾਣ ਦੇਵਾਂਗੇ। ਇਹ ਲੜਾਈ ਸਾਡੇ ਪਾਣੀਆਂ ਦੀ ਹੈਗੀ। ਇਹ ਦਿੱਲੀ ਦੀ ਪਾਰਟੀਆਂ ਜਿਹੜਾ ਪਾਣੀ ਖੋਹਣਾ ਚਾਹੁੰਦੀਆਂ ਨੇ, ਤੇ ਅਸੀਂ ਤੁਹਾਡੇ ਨਾਲ ਖੜੇ ਹਾਂ, ਇੱਕ ਪਾਣੀ ਦਾ ਟੁਪਕਾ ਬਾਹਰ ਨਹੀਂ ਜਾਣ ਦੇਵਾਂਗੇ। ਆ ਦਿੱਲੀ ਦੀ ਪਾਰਟੀਆਂ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀਆਂ ਨੇ, ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਦੀਆਂ ਨੇ, ਆ ਹਰਿਆਣਾ ਕਮੇਟੀ ਜਿਹੜੇ ਸਾਡੇ ਐਸਜੀਪੀਸੀ ਨੂੰ, ਧਾਰਮਿਕ ਸਥਾਨਾਂ ਨੂੰ ਗੋਰਿਆਂ ਤੋਂ ਆਜ਼ਾਦ ਕਰਾਇਆ ਸੀ ਸਾਡੇ ਵੱਡੇ ਵਡੇਰਿਆਂ ਨੇ ਆਪ ਦਾ ਖੂਨ ਡੋਲ ਕੇ, ਤੇ ਆ ਆ ਕੇ ਕੇਂਦਰ ਦੀ ਸਰਕਾਰ ਆਪ ਦੇ ਜ਼ੋਰ ਤੇ ਜ਼ਬਰ ਦੇ ਨਾਲ ਹਰਿਆਣੇ ਵਿੱਚ ਪੁਲਿਸ ਭੇਜ ਕੇ ਚੁਣੇ ਹੋਏ ਨੁਮਾਇੰਦੇ ਨੂੰ ਚੱਕ ਕੇ ਬਾਹਰ ਸਿੱਟਦੀਆਂ ਨੇ, ਆਪ ਦੇ ਪਿੱਠੂ ਉੱਥੇ ਬਿਠਾ ਕੇ ਅੱਜ ਕੀ ਹਾਲ ਕੀਤਾ ਹੋਇਆ, ਜਲੂਸ ਰੋਜ਼ ਸਿੱਖਾਂ ਦਾ ਨਿਕਲਦਾ ਹਰਿਆਣੇ 'ਚ। ਦਿੱਲੀ ਕਮੇਟੀ ਨੂੰ ਡਰਾ ਧਮਕਾ ਦਿਓ, ਨੰਦੇੜ ਸਾਹਿਬ ਦੀ ਕਮੇਟੀ ਹੋਏ, ਪਟਨਾ ਸਾਹਿਬ ਦੀ ਕਮੇਟੀ ਹੋਏ, ਚੁਣੇ ਹੋਏ ਬੰਦੇ ਬਾਹਰ ਸਿੱਟ ਕੇ ਸਾਰੇ ਸਰਕਾਰ ਦੇ ਹੱਥ ਠੋਕ ਕੇ ਉੱਥੇ ਬਿਠਾ ਦਿਓ। ਤੇ ਐਸਜੀਪੀਸੀ 'ਚ ਇਹਨਾਂ ਨੇ ਕਿਹੜੀ ਕਸਰ ਛੱਡੀ ਸੀ? ਉਹ ਤਾਂ ਧੰਨਵਾਦ ਤੁਹਾਡੇ ਸਾਰਿਆਂ ਦਾ, ਸਾਡੇ ਮੈਂਬਰਾਂ ਦਾ, ਜਿਹੜੇ ਖੜ ਗਏ ਤੇ ਉਹਨਾਂ ਨੂੰ ਕਬਜ਼ਾ ਤੇ ਉਹ ਨਾਕਾਮ ਰਹੇ ਉੱਥੇ ਆਪਣੇ ਮਾੜੇ ਉਹਨਾਂ ਦੇ ਜਿਹੜੀ ਸੋਚ ਸੀਗੀ। ਸੋ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ, ਸਾਡੇ ਕਿਸਾਨਾਂ ਨੂੰ ਕਦੇ ਵੱਖਵਾਦੀ, ਕਦੇ ਆਤੰਕਵਾਦੀ, ਕਦੇ ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਤਸ਼ੱਦਦ। ਸਾਢੇ ਸੱਤ ਸੌ ਕਿਸਾਨ ਦਿੱਲੀ ਭੇਜ ਕੇ ਆ ਕਾਂਗਰਸ ਪਾਰਟੀ ਨੇ ਭੇਜਤਾ ਕਿਸਾਨਾਂ ਨੂੰ, ਜਾਓ ਬੈਠੋ ਦਿੱਲੀ ਦੀ ਬਰੂਹਾਂ 'ਚ, ਆਪ ਦੀ ਲੜਾਈ ਖੁਦ ਲੜੋ। ਸ਼ਹੀਦ ਕਰਤੇ ਸਾਢੇ ਸੱਤ ਸੌ ਕਿਸਾਨ। ਇੱਕ ਵਾਰੀ ਬਤੌਰ ਮੁੱਖ ਮੰਤਰੀ ਕੈਪਟਨ ਬਾਹਰ ਨਿਕਲ ਕੇ ਨਹੀਂ ਗਿਆ ਕਿ ਪੁੱਛੋ ਪ੍ਰਧਾਨ ਮੰਤਰੀ ਜੀ, ਰੋਜ਼ ਮੇਰੇ ਕਿਸਾਨ ਮਰ ਰਹੇ ਨੇ, ਇਹਨਾਂ ਦੀ ਮੰਗ ਮੰਗੋ, ਕਿਉਂਕਿ ਉਹਦੀ ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀ ਜਿੱਥੇ ਅੱਜ ਜਾ ਕੇ ਬੈਠਿਆ ਹੈ। ਜੇ ਬਾਦਲ ਸਾਹਿਬ ਹੁੰਦੇ, ਉਹਨਾਂ ਨੇ ਕਦੇ ਕਿਸਾਨਾਂ ਨੂੰ ਦਿੱਲੀ ਦੇ ਨੇੜੇ ਨਹੀਂ ਲੱਗਣ ਦੇਣਾ ਸੀ, ਪਹਿਲੇ ਆਪ ਜਾ ਕੇ ਧਰਨੇ ਮਾਰਨੇ ਸੀ। ਤੇ ਅੱਜ ਦਾ ਮੁੱਖ ਮੰਤਰੀ, ਅੱਜ ਤਾਂ ਸਾਡੇ ਕਿਸਾਨ ਸਾਡੀ ਆਪਣੀ ਪੰਜਾਬ ਦੀ ਸਰਜ਼ਮੀਂ 'ਚ ਬੈਠ ਰਹੇ ਨੇ, ਬੈਠੇ ਹੋਏ ਨੇ ਉਹੀ ਮੰਗਾਂ ਮਨਵਾਉਣ ਵਾਸਤੇ, ਤੇ ਆ ਕੇ ਉਹਨਾਂ ਦੇ ਉੱਤੇ ਤਸ਼ੱਦਦ ਹੁੰਦਾ ਹੈ। ਮੇਰੇ ਹਲਕੇ ਬੱਲੋ ਪਿੰਡ ਦਾ ਨੌਜਵਾਨ ਸ਼ੁਭਕਰਨ ਇਕਲੌਤਾ ਮੁੰਡਾ, ਗੋਲੀਆਂ ਦੇ ਨਾਲ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਢਾਈ ਸੌ ਤੋਂ ਵੱਧ ਕਿਸਾਨ ਜ਼ਖਮੀ ਹੋ ਜਾਂਦੇ ਨੇ। ਉਹ ਸਾਡਾ ਨੌਜਵਾਨ ਬੱਚਾ ਪੱਪਲਪ੍ਰੀਤ, ਜਿਹਨੂੰ ਪ੍ਰੀਤਪਾਲ, ਜਿਹਨੂੰ ਬੋਰੀ ਦੇ ਵਿੱਚ ਲੱਦ ਕੇ ਐ ਉਹਦੇ ਨਾਲ ਤਸ਼ੱਦਦ ਕੀਤੀ ਜਾਂਦੀ ਹੈ, ਤੇ ਸਾਡਾ ਮੁੱਖ ਮੰਤਰੀ ਮੂੰਹ ਤੇ ਤਾਲੇ ਲਾਈ ਬੈਠਿਆ, ਘੁੱਟਨੇ ਇੰਨੇ ਟੇਕਦੇ ਤੂੰ। ਅੱਜ ਪੰਜਾਬ ਦੀ ਹਿਫਾਜ਼ਤ ਜੇ ਪੰਜਾਬ ਸਰਕਾਰ ਨਹੀਂ ਕਰ ਸਕਦੀ ਤਾਂ ਲਾਨਤ ਫਿਰ ਇਹੋ ਜਿਹੀ ਸਰਕਾਰ 'ਚ ਜਿਹੜਾ ਵੋਟਾਂ ਵੇਲੇ ਝੂਠ ਮਾਰਦੀ ਸੀ, ਪੰਜ ਮਿੰਟਾਂ 'ਚ ਐਮਐਸਪੀ ਦਵਾਂਗੇ, ਫਿਰ ਕਿਉਂ ਨਹੀਂ ਐਮਐਸਪੀ ਦਿੰਦੇ? ਜਿਹੜਾ ਕਹਿੰਦਾ ਸੀ ਤੇਈ ਫਸਲਾਂ ਦਾ ਦਵਾਂਗਾ, ਕਿਉਂ ਸਾਡੇ ਨੌਜਵਾਨ ਮੁੰਡੇ ਮਰਵਾ ਰਹੇ ਨੇ? ਸਾਡੇ ਖੇਤੀਬਾੜੀ ਮੰਤਰੀ ਨੂੰ ਜੇ ਪੁੱਛਿਆ ਗਿਆ, ਕਹਿੰਦੇ ਤਾਂ ਕਹਿਣ ਦੀ ਗੱਲਾਂ ਹੁੰਦੀਆਂ ਨੇ। ਲੋਕਿਓ, ਬਹੁਤ ਕਹਿਣ ਦੀ ਗੱਲਾਂ ਸੁਣ ਲਿਆ, ਘਰ ਘਰ ਨੌਕਰੀ ਦੀ ਗੱਲ ਸੁਣ ਲਈ, ਕਰਜ਼ਾ ਮਾਫੀ ਦੀ ਗੱਲ ਸੁਣ ਲਈ, ਹਜ਼ਾਰ ਰੁਪਏ ਦੀ ਗੱਲ ਸੁਣ ਲਈ, ਹੁਣ ਗੱਲਾਂ ਤੋਂ ਕੰਨ ਪੱਕ ਗਏ ਨੇ, ਹੁਣ ਗੱਲਾਂ ਨਹੀਂ ਚਾਹੀਦੀਆਂ। ਪੰਜਾਬ ਦੇ ਲੋਕੀ ਯਾਦ ਕਰਦੇ ਨੇ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ, ਜਿਨ੍ਹਾਂ ਨੇ ਘਰ ਘਰ ਰੋਟੀ ਪੱਕੇ, ਤੀਹ ਕਿਲੋ ਕਣਕ ਦਿੰਦੇ ਸੀ ਬਾਦਲ ਸਾਹਿਬ ਕਿ ਗਰੀਬ ਦੇ ਘਰ 'ਚ ਤੀਹ ਦਿਨ ਰੋਟੀ ਪੱਕੇ। ਚੱਕ ਕੇ ਕਾਂਗਰਸੀਆਂ ਨੇ ਤੀਹ ਕਿਲੋ ਕੱਟ ਕੇ ਪੰਦਰਾਂ ਕਿਲੋ ਕਰਤਾ। ਉਹਨਾਂ ਦੇ ਮੰਤਰੀਆਂ ਨੇ ਜਾ ਕੇ ਰਾਸ਼ਨ ਗਰੀਬ ਦਾ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾਏ, ਜੇਲ੍ਹ ਕੱਟ ਕੇ ਆਇਆ ਰਾਸ਼ਨ ਮੰਤਰੀ ਕਾਂਗਰਸ ਦਾ। ਬਾਦਲ ਸਾਹਿਬ ਸ਼ਗਨ ਦੇ ਚੈੱਕ ਦਿੰਦੇ ਸੀ, ਬੰਦ ਕਰਤੀ ਸ਼ਗਨ ਦੀ ਸਕੀਮ। ਵਜ਼ੀਫੇ ਮਿਲਦੇ ਸੀ ਬੱਚਿਆਂ ਵਾਸਤੇ, ਤੇ ਬੇਈਮਾਨ ਕਾਂਗਰਸ ਦੇ ਮੰਤਰੀ ਨੇ ਬੱਚਿਆਂ ਦੇ ਵਜ਼ੀਫੇ ਦੇ ਪੈਸੇ ਕੁੱਟ ਕੇ ਖਾ ਗਿਆ, ਉਹ ਵੀ ਜੇਲ੍ਹ ਕੱਟ ਕੇ ਬੱਚਿਆਂ ਦੀ ਪੜ੍ਹਾਈ ਛਡਾਤੀ। ਸਾਈਕਲਾਂ ਦਿੰਦੇ ਸੀਗੇ, ਘਰਾਂ ਦੇ ਮਕਾਨਾਂ ਦੇ ਚੈੱਕ ਆਉਂਦੇ ਸੀਗੇ, ਦਵਾਈਆਂ ਵਾਸਤੇ ਮਦਦ ਆਉਂਦੀ ਸੀ, ਹਰ ਪੱਖੋਂ ਹਰ ਵਾਰ ਬੱਚਿਆਂ ਵਾਸਤੇ ਖੇਡਾਂ ਦਾ ਸਮਾਨ ਕੀ, ਜਿਮ ਕੀ, ਵਰਲਡ ਕਬੱਡੀ ਕੱਪ। ਆ ਕਿਸਾਨ ਮੇਰੇ ਵੀਰ ਬੈਠੇ ਨੇ, ਦੱਸੋ ਕਿੰਨੀਆਂ ਮੋਟਰਾਂ ਬਾਦਲ ਸਾਹਿਬ ਨੇ ਤੁਹਾਨੂੰ ਵੰਡੀਆਂ? ਜੇ ਇੱਕ ਦਵਾਨੀ ਕਿਸੇ ਤੋਂ ਲਿੱਤੀ ਹੋਈ ਤੇ ਸੱਤ ਸਾਲਾਂ 'ਚ ਦੱਸ ਦੋ, ਜੇ ਇੱਕ ਵੀ ਕਿਸਾਨ ਨੂੰ ਆਇਆ, ਦੋਨੋਂ ਝੂਠੀ ਭਾਈਵਾਲ ਪਾਰਟੀਆਂ ਨੇ ਜੇ ਇੱਕ ਮੋਟਰ ਦਿੱਤੀ ਹੈ, ਲੱਖਾਂ ਰੁਪਏ ਖਰਚ ਕੇ ਵੀ ਅੱਜ ਮੋਟਰ ਦਾ ਕਨੈਕਸ਼ਨ ਨਹੀਂ ਮਿਲਦਾ। ਉਹੀ ਖਜ਼ਾਨਾ ਹੈ ਲੇਕਿਨ ਸੋਚ ਨਹੀਂ ਹੈਗੀ। ਬਾਦਲ ਸਾਹਿਬ ਨੇ ਮੋਟਰਾਂ ਦੇ ਬਿੱਲ ਮਾਫ ਕੀਤੇ, ਕਦੇ ਵੀ ਕਿਸਾਨ ਦੇ ਉੱਤੇ ਬੋਝ ਨਾ ਪਏ, ਹਮੇਸ਼ਾ ਸਰਕਾਰਾਂ ਇਹ ਬੋਝ ਚੱਕਣਗੀਆਂ। ਆ ਤੁਹਾਡੇ ਫੋਕਲ ਪੁਆਇੰਟ ਬਣਾਤੇ, ਮੰਡੀਆਂ ਬਣਾਤੀ, ਫੜ ਤੁਹਾਡੇ ਪੱਕੇ ਕਰਤੇ, ਕੱਸੀ ਨਹਿਰ ਸੂਏ ਕੱਢਤੇ, ਖਾਲ ਤੁਹਾਡੇ ਸਭ ਪੱਕੇ ਕਰਤੇ, ਮੋਗਿਆਂ ਦੇ ਉੱਤੇ ਮੋਟਰਾਂ ਲਾਤੀਆਂ, ਲਿੰਕ ਸੜਕਾਂ ਦਾ ਜਾਲ ਵਿਛਾਤਾ, ਤੁਹਾਡੇ ਟਰੈਕਟਰ ਨੂੰ ਗੱਡੇ ਦਾ ਦਰਜਾ ਦੇਤਾ। ਇੱਥੇ ਤਾਈਂ ਤੁਹਾਡੀ ਪਰਿਵਾਰਕ ਤੇ ਜਿਹੜੀ ਰਜਿਸਟਰੀਆਂ ਉਹਦੀ ਫੀਸ ਤੱਕ ਮਾਫ ਕਰਤੀ। ਤੇ ਜੇ ਕਦੇ ਕਿਸਾਨ ਦੇ ਉੱਤੇ ਕੋਈ ਆਪਦਾ ਆਈ, ਪਹਿਲ ਦੀ ਤੌਰ 'ਤੇ ਬਾਦਲ ਸਾਹਿਬ ਨੇ ਤੁਹਾਡੀ ਬਾਂਹ ਫੜੀ। ਯਾਦ ਕਰੋ, ਇਸ ਨਰਮੇ ਦੇ ਇਲਾਕੇ ਵਿੱਚ ਪਹਿਲੀ ਵਾਰੀ ਚਿੱਟੇ ਸੁੰਡੀ ਦੇ ਨਾਲ ਜੇ ਨਰਮੇ ਦਾ ਨੁਕਸਾਨ ਹੋਇਆ ਸੀ, ਅੱਜ ਲੋਕੀ ਯਾਦ ਕਰਦੇ ਨੇ। ਸਤਿ ਸ੍ਰੀ ਅਕਾਲ। ਦੱਸੋ ਫਿਰ ਅੱਠ ਰੁਪਏ ਅੱਠ ਹਜ਼ਾਰ ਰੁਪਏ ਪਰ ਏਕੜ ਦੇ ਹਿਸਾਬ ਤੇ ਜਿੱਥੇ ਨਰਮੇ ਦਾ ਕਿਸਾਨ ਬੈਠਿਆ ਸੀ, ਇੱਕ ਇੱਕ ਨੂੰ ਬਾਦਲ ਸਾਹਿਬ ਨੇ ਮੁਆਵਜ਼ਾ ਭੇਜਿਆ। ਹੱਥ ਖੜੇ ਕਰਕੇ ਦੱਸੋ, ਇਹ ਗੱਲ ਮੈਂ ਸੱਚ ਕਹਿ ਰਹੀ ਹਾਂ ਕਿ ਨਹੀਂ? ਬਲਕਿ ਆ ਵੀ ਦੱਸ ਦੋ ਕਿ ਜਿਨ੍ਹਾਂ ਨੇ ਝੋਨਾ ਬੀਜਿਆ ਸੀ ਉਹ ਵੀ ਲੈ ਗਏ ਸੀਗੇ, ਇਹ ਤਾਂ ਮੈਂ ਨਹੀਂ ਕਹਿੰਦੀ। ਤੇ ਪਹਿਲੀ ਵਾਰੀ ਦੇਸ਼ ਦੇ ਇਤਿਹਾਸ 'ਚ ਜਿਹੜੇ ਮਜ਼ਦੂਰਾਂ ਦੀ ਚੁਗਾਈ ਦੀ ਮਜ਼ਦੂਰੀ ਮਾਰੀ ਗਈ ਸੀ, ਦੱਸੋ ਜੇ ਉਹਨਾਂ ਨੂੰ ਵੀ ਮੁਆਵਜ਼ਾ ਭੇਜਿਆ ਕਿ ਨਹੀਂ ਬਾਦਲ ਸਾਹਿਬ ਨੇ? ਤੇ ਫਿਰ ਉਹਦੇ ਬਾਅਦ ਇਹ ਦੋਵਾਂ ਸਰਕਾਰਾਂ ਦੇ ਸਮੇਂ ਤਿੰਨ ਫਸਲਾਂ ਨਰਮਿਆਂ ਦੀ ਬਿਮਾਰੀ ਦੀ ਚਪੇਟ 'ਚ ਆ ਗਿਆ, ਕਣਕਾਂ ਦਾ ਨੁਕਸਾਨ ਗੜਿਆਂ ਦੇ ਨਾਲ, ਮੀਂਹ ਦੇ ਨਾਲ, ਅੱਧਾ ਪੰਜਾਬ ਹੜ੍ਹਾਂ 'ਚ ਦੋ ਵਾਰੀ ਡੁੱਬ ਪਿਆ, ਤੁਹਾਡੇ ਕਿੰਨੇ ਪਸ਼ੂ ਡੰਗਰ ਬਿਮਾਰੀ ਦੇ ਨਾਲ ਮਰ ਗਏ। ਤੇ ਆ ਜਿਹੜੇ ਰੰਗਲੇ ਪੰਜਾਬ ਦੇ ਸੁਪਨੇ ਦਿਖਾਉਂਦੇ ਸੀ, ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ ਵੀ ਦਵਾਂਗਾ ਮੁਆਵਜ਼ਾ ਵੀਹ ਹਜ਼ਾਰ, ਅੱਜ ਉਹ ਕਿੱਥੇ ਤਾਂ ਨਜ਼ਰ ਤੱਕ ਨਹੀਂ ਹੈ। ਕਿਹੜੇ ਮੂੰਹ ਦੇ ਨਾਲ ਖੇਤੀਬਾੜੀ ਮੰਤਰੀ ਆਉਂਦੇ ਨੇ ਵੋਟਾਂ ਮੰਗਣ ਵਾਸਤੇ? ਮੈਂ ਬੇਨਤੀ ਕਰਦੀ ਹਾਂ, ਇਹਨਾਂ ਦੋਨਾਂ ਝੂਠਿਆਂ ਤੋਂ ਸੁਚੇਤ ਹੋ ਜਾਓ, ਸਾਰੇ ਇਕੱਠੇ ਨੇ ਪੰਜਾਬ ਨੂੰ ਲੁੱਟਣ ਵਾਸਤੇ। ਹੁਣ ਸਮਾਂ ਆ ਗਿਆ ਪੁਰਾਣਾ ਹਿਸਾਬ ਲੈਣ ਵਾਸਤੇ। ਜੇ ਆ ਗਏ ਤੁਹਾਡੇ ਪਿੰਡਾਂ 'ਚ ਪੰਜੇ ਵਾਲੇ, ਸਾਰੇ ਬੇਰੋਜ਼ਗਾਰ ਬੱਚੇ ਖੜੇ ਕਰ ਦਿਓ ਤੇ ਪੁੱਛੋ ਇਹਨਾਂ ਦੀ ਘਰ ਘਰ ਨੌਕਰੀ ਕਿੱਥੇ? ਪੰਜ ਸਾਲ ਦਾ ਸਮਾਂ ਦਿੱਤਾ ਸੀ, ਕਿੱਥੇ ਇਹਨਾਂ ਦਾ ਪੱਚੀ ਸੌ ਜਿਹੜਾ ਤੁਸੀਂ ਕਿਹਾ ਸੀ ਬੇਰੋਜ਼ਗਾਰੀ ਭੱਤਾ ਦੇਵਾਂਗੇ, ਸੱਠ ਮਹੀਨੇ ਤੁਸੀਂ ਐਸ਼ ਕੀਤੀ, ਕਿਹੜੇ ਬੱਚੇ ਨੂੰ ਦਿੱਤਾ? ਕਿੱਥੇ ਨੇ ਇਹਨਾਂ ਦੇ ਮੋਬਾਈਲ ਫੋਨ? ਤੇ ਫਿਰ ਕਿਸਾਨਾਂ ਨੇੜੇ ਆਣ ਤਾਂ ਦਿਖਾਓ ਆਪ ਦਾ ਚਿੱਠਾ ਸਾਰਾ, ਜਿਹੜਾ ਕਹਿੰਦੇ ਸੀ ਆੜ੍ਹਤੀਆਂ ਦਾ ਹੋਏ, ਬੈਂਕਾਂ ਦਾ ਹੋਏ, ਸਾਰਾ ਕਰਜ਼ਾ ਮਾਫ ਕਰ ਦਾਂਗੇ। ਮਾਫ ਤਾਂ ਕੀ ਕੀਤਾ, ਇਹਨਾਂ ਦੇ ਉੱਤੇ ਵਿਸ਼ਵਾਸ ਕਰਕੇ ਵਿਚਾਰੇ ਕਿਸਾਨਾਂ ਨੇ ਆਪ ਦੀ ਕਿਸ਼ਤਾਂ ਭਰਨੀਆਂ ਬੰਦ ਕਰ ਦਿੱਤੀ ਤੇ ਲੈਣੇ ਦੇ ਡਿਫਾਲਟਰ ਹੋ ਗਏ, ਉਹ ਲੈਣੇ ਦੇ ਦੇਣੇ ਪੈ ਗਏ। ਤੁਸੀਂ ਸੋਚਿਆ ਬਈ ਸਾਰੇ ਬਾਦਲ ਸਾਹਿਬ ਵਰਗੇ ਹੁੰਦੇ ਨੇ ਕਿ ਬਾਦਲ ਸਾਹਿਬ ਜੋ ਕਹਿੰਦੇ ਨੇ ਉਹ ਕਰ ਦਿੰਦੇ ਨੇ। ਬਾਦਲ ਸਾਹਿਬ ਦੀ ਜ਼ਬਾਨ ਕਰਕੇ ਤੁਸੀਂ ਇਹਨਾਂ ਬੇਈਮਾਨਾਂ ਦੀ ਗੱਲ 'ਚ ਆ ਗਏ। ਹਜ਼ਾਰ ਹਜ਼ਾਰ ਰੁਪਏ ਬੀਬੀਆਂ ਵਿਚਾਰੀਆਂ ਉਸ ਟਾਈਮ ਤਾਂ ਫਾਰਮ ਵੀ ਭਰਵਾਤੇ, ਮੋਬਾਈਲ ਫੋਨ 'ਚ ਟੂ ਟੂ ਕਰਕੇ ਮੈਸੇਜ ਵੀ ਆਉਂਦੇ ਸੀ, ਬਸ ਨੱਪ ਦੋ ਨੱਪ ਦੋ ਛੇਤੀ ਛੇਤੀ ਬਟਨ ਝਾੜੂ ਦਾ, ਹਰ ਮਹੀਨੇ ਹਜ਼ਾਰ ਰੁਪਏ ਡਿੱਗਿਆ ਕਰਨਗੇ। ਤੇ ਬੀਬੀਆਂ ਨੇ ਵੀ ਚੱਕ ਤੇ ਫੱਟੇ, ਉਹ ਬਾਨਵੇਂ ਬਣਾਤੇ ਇਹਨਾਂ ਦੇ। ਤੇ ਹੁਣ ਖਾਤੇ ਖੁੱਲੇ ਨੇ ਤੇ ਉਹਦੇ ਵਿੱਚ ਕੀ ਆਇਆ?
ਕੁਛ ਨਹੀਂ, ਕੋਈ ਗੱਲ ਨਹੀਂ, ਵੋਟਾਂ ਵੇਲੇ ਤਾਂ ਆਣਗੇ, ਅੱਗੇ ਪਿੱਛੇ ਤਾਂ ਆਈ ਨਹੀਂ। ਤਿਆਰ ਰੱਖ ਲਾ ਉਹ ਝਾੜੂ, ਜਿਹੜਾ ਝਾੜੂ ਨੂੰ ਦਿਖਾ ਕੇ ਇਹਨਾਂ ਨੇ ਕਿਹਾ ਸੀ ਵੋਟਾਂ ਪਾਓ। ਹੁਣ ਜਦ ਆਣਗੇ ਪੁਰਾਣਾ ਹਿਸਾਬ ਜ਼ਰੂਰ ਲੈਣਾ। ਆ ਰਿਹਾ ਝਾੜੂ, ਹੁਣ ਨਵੀਂ ਗੱਲ ਨਹੀਂ ਸੁਣਨੀ। ਹੁਣ ਤਾਂ ਸਰਕਾਰ ਤੁਹਾਡੀ ਹੈ, ਖਜ਼ਾਨਾ ਤੁਹਾਡੇ ਕੋਲ ਹੈ, ਕਰਜ਼ਾ ਚਾੜਤਾ ਸਾਡੇ ਸਿਰ ਦੇ ਉੱਤੇ, ਸਾਡੇ ਛੱਬੀ ਹਜ਼ਾਰ ਰੁਪਏ ਮਾਰਦਾ, ਪਹਿਲੇ ਜਾ ਕੇ ਖਾਤੇ 'ਚ ਪਾਓ ਤਾਂ ਨਵੀਂ ਗੱਲ ਦੱਸਣਾ, ਨਹੀਂ ਤਾਂ ਆ ਰਿਹਾ ਝਾੜੂ, ਇਹਦੇ ਨਾਲ ਹੀ ਸੇਵਾ ਕਰਾਂਗੇ। ਜੇ ਐ ਤੁਸੀਂ ਹਿਸਾਬ ਲਓਗੇ ਬੰਦੇ ਦੇ ਪੁੱਤ ਬਣ ਜਾਣਗੇ, ਨਹੀਂ ਤਾਂ ਫੇਰ ਤੁਹਾਡੀ ਵੋਟ ਕੱਟ ਕੇ ਇੱਕ ਨਵਾਂ ਸੁਪਨਾ ਤੁਹਾਨੂੰ ਦਿਖਾ ਕੇ, ਇੱਕ ਨਵਾਂ ਲਾਰਾ ਲਾ ਕੇ ਆਪ ਤਾਂ ਕੁਰਸੀ ਤਾਈਂ ਪਹੁੰਚ ਜਾਣਗੇ ਤੇ ਕੁਰਸੀ 'ਚ ਪਹੁੰਚ ਕੇ ਦੋ ਦੋ ਵਿਆਹ ਕਰ ਲਏ, ਦੋ ਚਾਰ ਹੋਰ ਕਰ ਲੈਣਗੇ, ਤੁਸੀਂ ਇੱਥੇ ਦੇ ਇੱਥੇ ਬੈਠੇ ਰਹਿ ਜਾਓਗੇ। ਇਹਨਾਂ ਦਾ ਵਿਆਹ ਕਰਨ ਦਾ ਠੇਕਾ ਚੱਕਿਆ ਆਪਾਂ, ਹਾਂ, ਉਹ ਵੀ ਖਰਚਾ ਸਾਡੇ ਉੱਤੇ। ਸੋ ਅੱਜ ਸਮਾਂ ਆ ਗਿਆ ਹੈਗਾ, ਹੁਣ ਇਹਨਾਂ ਦੇ ਰਿਸ਼ਤੇ ਆਪਾਂ ਨਹੀਂ ਕਰਾਣੇ, ਹੁਣ ਆਪਣਾ ਪੁਰਾਣਾ ਹਿਸਾਬ ਲੈਣਾ ਹੈ। ਸੋ ਤਿਆਰੀ ਰੱਖੋ, ਇਹ ਜ਼ਰੂਰ ਧਿਆਨ ਰੱਖਣਾ ਕਿ ਜਿੰਨੇ ਆਣਗੇ ਸਾਰੇ ਰਲੇ ਹੋਏ ਨੇ। ਅੱਜ ਤੱਕੜੀ ਨੂੰ ਹਰਾਉਣ ਵਾਸਤੇ ਸਾਰੇ ਇਕੱਠੇ ਹੋ ਗਏ। ਇੱਕ ਤਾਂ ਤੁਸੀਂ ਦੇਖਿਆ ਜਿਹਨੂੰ ਤੁਸੀਂ ਕੱਢਿਆ, ਉਹ ਚੱਕ ਕੇ ਕਾਂਗਰਸ ਨੇ ਲੈ ਲਿਆ। ਸਾਰੇ ਬਠਿੰਡੇ 'ਚ ਪੋਸਟਰ ਲੱਗ ਗਏ ਸੀ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ, ਉਹਨਾਂ ਦਾ ਪਰਿਵਾਰ ਮਹੀਨਾ ਭਰ ਤੋਂ ਜੁੱਤੀਆਂ ਕੱਸ ਰਿਹਾ ਸੀ ਵੋਟਾਂ ਮੰਗਣ ਵਾਸਤੇ। ਫਿਰ ਕੀ ਸਮਝੌਤਾ ਹੋਇਆ ਕਿ ਪ੍ਰਧਾਨ ਸਾਹਿਬ ਦੀ ਟਿਕਟ ਕੱਟੀ ਗਈ ਤੇ ਜਿਨ੍ਹਾਂ ਅਕਾਲੀਆਂ ਨੂੰ ਕਢਵਾਇਆ ਸੀਗਾ ਉਹਨੂੰ ਟਿਕਟ ਥਮਾਈ ਗਈ। ਨਿਸ਼ਾਨਾ ਕੀ? ਇਹ ਜਾ ਕੇ ਅਕਾਲੀਆਂ ਦੇ ਵੋਟਾਂ 'ਚ ਖੋਰਾ ਪਾਏ, ਉੱਥੇ ਡੈਂਟ ਲਾਏ। ਫਿਰ ਆ ਗਏ ਸਾਡੇ ਭਾਜਪਾ ਵਾਲੇ, ਜਿਨ੍ਹਾਂ ਨੇ ਸਾਰੀ ਵੱਡੀ ਵੱਡੀ ਪਾਰਟੀਆਂ ਦੇ ਵੱਡੇ ਦਿੱਗਜ ਫੜਦੇ ਨੇ, ਉਹਨਾਂ ਨੂੰ ਕੋਈ ਨਹੀਂ ਲੱਭਿਆ। ਇੱਕ ਅਕਾਲੀ ਪਰਿਵਾਰ ਦੀ ਨੂੰਹ ਪੱਟ ਲਈ, ਕਿਸ ਨਿਸ਼ਾਨੇ ਦੇ ਨਾਲ? ਕਿ ਆ ਨੂੰਹ ਵੀ ਉੱਥੇ ਹੀ ਖੋਰਾ ਲਾਊਗੀ ਜਿਹਨੂੰ ਆਪਾਂ ਹਰਾਣਾ ਹੈ। ਤੇ ਝਾੜੂ ਨੇ ਖੜੇ ਕਰਤਾ ਫਿਕਸਡ ਮੈਚ 'ਚ, ਜਿਹੜਾ ਬਾਦਲ ਸਾਹਿਬ ਦਾ ਗੜ੍ਹ ਕਹਿਲਾਇਆ ਜਾਂਦਾ ਸੀ, ਮੰਤਰੀ ਸਾਹਿਬ ਨੂੰ ਲੰਬੀ ਤੋਂ ਕਿ ਆਪ ਦੇ ਤਾਕਤ ਤੇ ਸਰਕਾਰ ਦੇ ਬਲਬੂਤੇ ਦੇ ਨਾਲ ਅਕਾਲੀ ਵਰਕਰਾਂ ਨੂੰ ਡਰਾ ਧਮਕਾ ਕੇ ਉੱਥੇ ਖੋਰਾ ਲਾਊਗਾ। ਸਾਰੇ ਇਕੱਠੇ ਹੋ ਗਏ ਨੇ, ਲੇਕਿਨ ਇਸ ਤਕੜੀ ਨੂੰ ਭਾਵੇਂ ਇਹਨਾਂ ਦੇ ਕੋਲ ਸਾਧਨ ਨੇ, ਇਹਨਾਂ ਦੇ ਕੋਲ ਤਾਕਤਾਂ ਹੈਗੀਆਂ, ਵੱਡਾ ਵੱਡਾ ਦੇਸ਼ ਦਾ ਖਜ਼ਾਨਾ, ਸੂਬੇ ਦਾ ਖਜ਼ਾਨਾ, ਸੱਤਰ ਸਾਲ ਪੰਜਾਬ ਦੇ ਉੱਤੇ ਰਾਜ ਕਰਨ ਵਾਲੀ ਪਾਰਟੀਆਂ ਦੇ ਕੋਲ ਖਜ਼ਾਨਾ, ਲੇਕਿਨ ਇਸ ਤਕੜੀ ਦੇ ਕੋਲ ਖਜ਼ਾਨਾ ਹੈ ਉਹ ਕੀਤੇ ਹੋਏ ਕੰਮਾਂ ਦਾ, ਦਿੱਤੀ ਹੋਈ ਸਹੂਲਤਾਂ ਦਾ, ਤੇ ਤੁਹਾਡੇ ਦਿਲਾਂ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਆਪਦੀ ਪੰਥ ਦੀ ਪਾਰਟੀ ਪ੍ਰਤੀ ਤੁਹਾਡਾ ਪਿਆਰ। ਆਸ ਉਸ ਪਿਆਰ ਦੇ ਸਹਾਰੇ ਇਹ ਚੋਣ ਲੜ ਰਹੇ ਆ। ਮੈਂ ਆਸ ਕਰਦੀ ਹਾਂ ਕਿ ਤੁਸੀਂ ਪੰਥ ਨੂੰ ਜਿਤਾਓਗੇ ਤੇ ਦਿੱਲੀ ਦੇ ਭੇਜੇ ਹੋਏ ਇਹ ਗੁਲਾਮਾਂ ਨੂੰ ਦਿੱਲੀ ਦਾ ਰਸਤਾ ਦਿਖਾਓਗੇ, ਜਿਵੇਂ ਸਾਡੇ ਕਿਸਾਨ ਦਿਖਾ ਰਹੇ ਨੇ। ਸੋ ਮੈਂ ਆਪਣੇ ਭਰਾ ਰਵੀਪ੍ਰੀਤ ਦਾ ਜਿੱਥੇ ਧੰਨਵਾਦ ਕਰਦੀ ਹਾਂ, ਮੈਂ ਆਸ ਕਰਦੀ ਹਾਂ ਸਾਡੇ ਵਰਕਰਾਂ ਦੇ ਨਾਲ ਰਵੀ ਜੀ ਤੁਸੀਂ ਤਾਂ ਮੈਂ ਰਲ ਕੇ ਵਰਕਰ ਬਣ ਕੇ ਇਸ ਇਲਾਕੇ ਦੀ ਸੇਵਾ ਕਰਾਂਗੇ। ਇਹਨਾਂ ਨੂੰ ਭੁਲਾ ਦਾਂਗੇ ਕਿ ਜਿਹੋ ਜਿਹੇ ਇਹਨਾਂ ਦੇ ਲੋਕੀ ਪੰਜ ਦਸ ਸਾਲ ਤੋਂ ਇੱਥੇ ਬੈਠੇ ਇਹਨਾਂ ਨੂੰ ਤਪਾਇਆ ਸੀਗਾ, ਇੱਕ ਵਾਰ ਫੇਰ ਉਸ ਤਕੜੀ ਦੀ ਪਾਲਿਸੀ ਦੇ ਨਾਲ ਹਰੇਕ ਨੂੰ ਆਪਣਾ ਹੱਕ ਮਿਲੇ। ਆਓ ਨੀਂਹ ਰੱਖੀਏ ਦੋ ਹਜ਼ਾਰ ਚੌਵੀ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਵਿੱਚ ਤਕੜੀ ਤਕੜੀ ਕਰਕੇ ਦੋ ਹਜ਼ਾਰ ਸਤਾਈ ਵਿੱਚ ਉਹ ਸਰਕਾਰ ਲੈ ਕੇ ਆਈਏ ਤਾਂ ਕਿ ਸਾਡੇ ਕਾਰਡ ਵੀ ਬਹਾਲ ਹੋਣ, ਸਾਡੇ ਸ਼ਗਨ ਦੇ ਚੈੱਕ ਵੀ ਬਹਾਲ ਹੋਣ, ਸਾਡੇ ਬੇਰੋਜ਼ਗਾਰ ਦਰ ਦਰ ਠੋਕਰਾਂ ਫਿਰਦੇ ਹੋਏ ਸਾਡੇ ਬੱਚਿਆਂ ਦੀ ਨੌਕਰੀਆਂ ਲੱਗਣ, ਇੱਕ ਵਾਰ ਫੇਰ ਮੋਟਰ ਦੇ ਕਨੈਕਸ਼ਨ ਮਿਲਣ ਤੇ ਪਿੰਡ ਪਿੰਡ ਵਿੱਚ ਜਾ ਕੇ, ਸਤਿ ਸ੍ਰੀ ਅਕਾਲ, ਪਿੰਡ ਪਿੰਡ ਵਿੱਚ ਜਾ ਕੇ ਲੋਕਾਂ ਦੇ ਵਿੱਚ ਬਹਿ ਕੇ ਬਤੌਰ ਮੁੱਖ ਮੰਤਰੀ ਤੋਂ ਸਿੱਖਿਆ ਬਾਦਲ ਸਾਹਿਬ ਤੋਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਤੁਹਾਡੀ ਸਰਕਾਰ ਤੁਹਾਡੇ ਵਿੱਚ ਆਏ, ਵਿੱਚ ਬਹਿ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਹੋਏ। ਇਹੋ ਜਿਹੀ ਸਰਕਾਰ ਪੰਜਾਬ 'ਚ ਲੈ ਕੇ ਆਈਏ ਤੇ ਉਹਦੀ ਨੀਂਹ ਆਪਾਂ ਰੱਖੀਏ ਪਹਿਲੀ ਜੂਨ ਨੂੰ, ਉਹਦਾ ਰਿਜ਼ਲਟ ਆਪਾਂ ਕੱਢੀਏ ਚਾਰ ਜੂਨ ਨੂੰ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਲਵੰਡੀ ਸਾਬੋ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਜੰਮ ਕੇ ਨਿਸ਼ਾਨਾ ਸਾਧਿਆ ਹਰਸਿਮਰਤ ਕੌਰ ਬਾਦਲ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਕਾਂਗਰਸ ਤੇ ਤੇ ਕੇਂਦਰ ਦੀ ਸਰਕਾਰ ਤੇ ਕਿ ਕਿਸ ਤਰ੍ਹਾਂ ਦੇ ਨਾਲ ਦਿੱਲੀ ਤੋਂ ਚੱਲ ਰਹੀਆਂ ਪਾਰਟੀਆਂ ਪੰਜਾਬ ਨੂੰ ਲਗਾਤਾਰ ਜਿਹੜਾ ਹੈ ਨੁਕਸਾਨ ਪਹੁੰਚਾ ਰਹੀਆਂ ਨੇ। ਪੰਜਾਬ ਨੂੰ ਸਿਰਫ ਖੇਤਰੀ ਪਾਰਟੀ ਦੀ ਅਗਵਾਈ ਦੀ ਹੀ ਲੋੜ ਹੈ। ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਖੇਤਰੀ ਪਾਰਟੀ ਜਿਹੜੀ ਕਿ ਲਗਾਤਾਰ ਪੰਜਾਬ ਦੇ ਲਈ ਕੰਮ ਕਰਦੀ ਆਈ ਹੈ ਤੇ ਅੱਗੇ ਵੀ ਕਰੇਗੀ। ਦਿੱਲੀ ਵਾਲੀ ਪਾਰਟੀਆਂ ਦੀ ਸੋਚ ਪੰਜਾਬ ਵਿਰੋਧੀ ਹੈ ਤੇ ਹੁਣ ਵਖਰੇਵੇ ਦੂਰ ਕਰਕੇ ਪੰਥ ਦਾ ਝੰਡਾ ਬੁਲੰਦ ਕਰੀਏ। ਹਰਸਿਮਰਤ ਕੌਰ ਬਾਦਲ ਨੇ ਇਸ ਮੌਕੇ ਤਮਾਮ ਜੋ ਵੱਡਾ ਇਕੱਠ ਇਸ ਵੇਲੇ ਤਲਵੰਡੀ ਸਾਬੋ ਨਜ਼ਰ ਆਇਆ, ਉੱਥੇ ਬੋਲਦਿਆਂ ਕਿਹਾ। ਸੋ ਇੱਥੇ ਦਿੱਲੀ ਦੀਆਂ ਪਾਰਟੀਆਂ ਪੰਜਾਬ ਦਾ ਪਾਣੀ ਖੋਹਣਾ ਚਾਹੁੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ ਹੈ ਤੇ ਤਮਾਮ ਜਿਹੜੇ ਵੀ ਵਾਅਦੇ ਕੀਤੇ ਨੇ ਉਸ ਨੂੰ ਪੂਰਾ ਕੀਤਾ ਹੈ। ਧਾਰਮਿਕ ਸਥਾਨਾਂ ਉੱਪਰ ਕਿਸ ਤਰ੍ਹਾਂ ਦੇ ਨਾਲ ਕਬਜ਼ਿਆਂ ਦੀ ਸਾਜ਼ਿਸ਼ ਹੋ ਰਹੀ ਹੈ, ਇਸ ਨੂੰ ਲੈ ਕੇ ਵੀ ਉਹਨਾਂ ਨੇ ਤਮਾਮ ਵਿਰੋਧੀ ਪਾਰਟੀਆਂ ਤੇ ਨਿਸ਼ਾਨਾ ਸਾਧਿਆ। ਹਰਿਆਣਾ ਵਿੱਚ ਗੁਰਦੁਆਰਾ ਕਮੇਟੀ ਉੱਪਰ ਕਬਜ਼ਾ ਕੀਤਾ ਗਿਆ। ਸੋ ਇਸ ਮੌਕੇ ਤੇ ਜੰਮ ਕੇ ਨਿਸ਼ਾਨਾ ਸਾਧਿਆ। ਇਸ ਕੇਂਦਰ ਦੀ ਧੱਕੇਸ਼ਾਹੀ ਕਰਕੇ ਦਿੱਲੀ ਵਿੱਚ ਸੱਤ ਸੌ ਕਿਸਾਨ ਸ਼ਹੀਦ ਹੋਏ ਨੇ, ਲੇਕਿਨ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਜੰਮ ਕੇ ਨਿਸ਼ਾਨਾ ਸਾਧਿਆ ਕਿ ਕਿਸ ਤਰ੍ਹਾਂ ਕੇਂਦਰ ਨਾਲ ਮਿਲ ਕੇ ਇੱਥੇ ਕਿਸਾਨਾਂ ਦੇ ਖਿਲਾਫ ਕੰਮ ਕੀਤਾ ਹੈ। ਕੇਂਦਰ ਸਰਕਾਰ ਦੇ ਅੜੀਅਲ ਰਵੱਈਏ ਕਰਕੇ ਕਿਸਾਨ ਲਗਾਤਾਰ ਬੈਠੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੁੱਪ ਵੱਟੀ ਹੋਈ ਹੈ, ਕਿਉਂਕਿ ਉਹ ਕੇਂਦਰ ਨਾਲ ਰਲੇ ਹੋਏ ਨੇ। ਭਗਵੰਤ ਮਾਨ ਕੇਂਦਰ ਸਰਕਾਰ ਦੇ ਨਾਲ ਰਲੇ ਹੋਏ ਨੇ, ਇਹ ਹਰਸਿਮਰਤ ਕੌਰ ਬਾਦਲ ਨੇ ਨਿਸ਼ਾਨਾ ਸਾਧਿਆ। ਇਸ ਤੋਂ ਪਹਿਲਾਂ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਜੰਮ ਕੇ ਨਿਸ਼ਾਨੇ ਸਾਧੇ ਗਏ। ਔਰ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕ ਲੈਂਦੇ ਹਾਂ, ਬਣੇ ਰਹੋ ਸਾਡੇ ਨਾਲ।